ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ, velvet ਦੇ ਬੁਟੀਕ ਸੂਟ। ਦੇਖੋ, ਇਸ ਤਰ੍ਹਾਂ ਇਹ ਵਾਲੇ ਸੂਟ ਆਪਾਂ ਰੈਡੀ ਕਰਵਾਏ ਨੇ। ਨੈਕ ਦੇਖੋ ਤੁਸੀਂ। ਹਾਂਜੀ, ਦੇਖੋ, ਬਾਟਮ ਤੇ ਇਸ ਤਰ੍ਹਾਂ ਆਏਗਾ ਵਰਕ। ਤੇ ਆਹ ਵਾਲਾ ਡਿਜ਼ਾਈਨ ਹੈਗਾ ਜੀ ਆਪਣੇ ਬਾਜੂ ਡਿਜ਼ਾਈਨ। ਪਿਓਰ velvet ਦੇ ਉੱਪਰ ਇਹ ਸੂਟ ਆਪਾਂ ਰੈਡੀ ਕਰਵਾਇਆ। ਤੇ ਹੁਣ ਤੁਹਾਨੂੰ ਇਹਦੇ ਨਾਲ ਜਿਹੜਾ ਸ਼ਾਲ ਤਿਆਰ ਕੀਤਾ ਆਪਾਂ ਉਹ ਦਿਖਾਉਂਦੇ ਆ। 2.5 ਮੀਟਰ ਦਾ ਹੋਏਗਾ ਜੀ ਪੂਰਾ। ਤੇ ਆਪਾਂ ਹੁਣ ਤੁਹਾਨੂੰ ਖੋਲ ਕੇ ਦਿਖਾਉਂਦੇ ਆ, ਬਹੁਤ ਹੀ ਖੁੱਲਾ ਡੁੱਲਾ ਰਹੇਗਾ ਇਹ। ਹਾਂਜੀ, ਦੇਖੋ, ਇਸ ਤਰ੍ਹਾਂ ਤਿਆਰ ਕੀਤਾ ਹੋਇਆ ਇਹ ਵਾਲਾ ਸ਼ਾਲ, ਇਸ ਤਰ੍ਹਾਂ ਲੇਸ ਲਗਾ ਕੇ। ਨੈਕਸਟ ਹੈਗਾ ਜੀ ਕਲਰ। ਦੇਖੋ, ਕਲਰ ਸਾਰੇ ਬਹੁਤ ਪਿਆਰੇ ਤਿਆਰ ਕਰਵਾਏ ਨੇ ਆਪਾਂ। ਜਿਹੜਾ ਇਹਨਾਂ ਦਾ ਰੇਟ ਰਹਿਣ ਵਾਲਾ ਉਹ 2000, shipping all over India free. ਤੇ ਆ ਹੈਗਾ ਜੀ ਨੈਕਸਟ ਕਲਰ ਬਲੈਕ। ਮੂੰਹੋਂ ਬੋਲਦੇ ਨੇ ਜੀ ਇਹ ਸੂਟ, ਬਹੁਤ ਵਧੀਆ ਕਾਰੀਗਰੀ ਕੀਤੀ ਹੋਈ ਹੈ ਇਹਨਾਂ ਉੱਪਰ। ਤੁਸੀਂ ਇਸ ਨੂੰ ਸਿੰਪਲ ਜਾਂ ਪਾਕਿਸਤਾਨੀ ਸੂਟ ਵੀ ਸਟਿਚ ਕਰਵਾ ਸਕਦੇ ਹੋ। ਹਾਂਜੀ, ਇੱਕ ਆਪਾਂ ਕਾਫੀ ਤਿਆਰ ਕਰਵਾਇਆ। ਧੰਨਵਾਦ ਜੀ। ਜਿਹੜੀ ਸਟਾਰਟ ਹੋ ਚੁੱਕੀ ਹੈ, ਜਿਹੜਾ ਜਿਹੜਾ ਕਲਰ ਤੁਹਾਨੂੰ ਪਸੰਦ ਹੈ ਤੁਸੀਂ ਆਰਡਰ ਦੇ ਸਕਦੇ ਹੋ ਨੀਚੇ ਦਿੱਤੇ ਨੰਬਰ ਤੇ। ਪੁਰਾਣੀ ਵੀਡੀਓਜ਼ ਨੂੰ ਇੰਨਾ ਪਿਆਰ ਦੇਣ ਲਈ ਤੁਹਾਡਾ ਤਹਿ ਦਿਲੋਂ ਬਹੁਤ ਧੰਨਵਾਦ। ਤੇ ਹੁਣ ਜਲਦੀ ਜਲਦੀ ਆਪਣੇ ਆਰਡਰ ਬੁੱਕ ਕਰ ਲਓ ਜੀ, ਜਿਨ੍ਹਾਂ ਭੈਣਾਂ ਦੇ ਮੈਸੇਜ ਆ ਰਹੇ ਸੀ ਕਿ ਅਸੀਂ velvet ਦੇ ਸੂਟ ਲੈਣੇ ਆ। ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ ਜੀ।